ਲੋ ਜੀ ਬਾਈ, ਕੰਮ ਹੋ ਗਿਆ ਖਰਾਬ। ਟੋਏ ਵਾਲੀਆਂ ਜੜਾਂ ਭਰਦੇ ਤੇ ਮਨੇ ਦੀਆਂ, ਟਰੈਕਟਰ ਥੱਲੇ ਹੀ ਲੱਗ ਗਿਆ ਬਾਈ, Jagga boss ਬਣ ਗਿਆ। ਆ ਦੇਖੋ ਬਾਈ, ਮਨੇ ਕਿਆ ਬਣੂਗਾ ਹੁਣ? ਮੋਟਰਸਾਈਕਲ ਲਿਆ ਟੋਚਨ ਪਾਈਏ। ਹਾਂ, ਦੇਖਦੇ ਬਾਈ ਜੇ ਖੋਲ ਕੇ ਨਿਕਲਦਾ ਏ। ਫ੍ਰੀ ਹੋ ਗਿਆ ਹੁਣ ਇਹ, ਨਾ ਅੱਗੇ ਨੂੰ ਜਾਂਦਾ ਨਾ ਪਿੱਛੇ ਨੂੰ, ਕੰਮ ਖਰਾਬ ਹੋ ਗਿਆ। ਲਓ ਜੀ ਬਾਈ, ਰਾਤ ਦੇ ਸਾਢੇ ਅੱਠ ਹੋ ਗਏ, ਲੇਬਰ ਲਾਉਣ ਲੱਗੀ ਵੀ ਇੱਧਰ ਟਰੈਕਟਰ ਦੀਆਂ ਲਾਈਟਾਂ ਵਾਲ ਕੇ ਖੜਾਈਆਂ ਪਈਆਂ। ਹਾਂ ਅੰਕਲ।
ਸਤਿ ਸ੍ਰੀ ਅਕਾਲ ਜੀ। ਹੁਣ ਕਿਆ ਕਰੀਏ ਜੀ, ਸਵੇਰ ਨੂੰ ਫੇਰ ਦਿਹਾੜੀ ਫੁੱਟਣੀ ਦੀ ਫਾਂਟ ਰਹੀ ਗਈ ਤੀ ਇੱਕ, ਫੇਰ ਉਹਦੇ ਕਰਕੇ ਹੁਣ
ਹਾਂ, ਆਹ ਦੇਖ ਲਓ ਬਾਈ ਰਾਤ ਦਾ ਵਿਊ ਆ। ਅੰਕਲ, ਤਾਰੇ ਨਹੀਂ ਹੈਗੇ, ਮੀਂਹ ਆ ਸਕਦਾ ਭਾਈ।
ਮੀਂਹ ਆ ਸਕਦਾ ਜੀ, ਰੱਬ ਦੇ ਰੰਗ ਆ, ਉਹਦੇ ਘਰ ਦਾ ਕਿਆ ਪਤਾ। ਸਾਰੀ ਦੁਨੀਆ ਹੀ ਕਹਿੰਦੀ ਵੀ ਮੀਂਹ ਪਾਊਗਾ, ਤੂੰ ਕਹੀ ਜਾਂਦਾ।
ਅੰਕਲ, ਲੇਬਰ ਨੂੰ ਇੰਨਾ ਔਖਾ ਵੀ ਰਾਤ ਨੂੰ ਵੀ ਲਾਉਣੀ ਪੈਣੀ ਹੈ।
ਰਾਤ ਦੋ ਵਜੇ ਦੇ ਲੱਗੇ ਵੇ ਬੰਦੇ।
ਪੂਰੀ ਆਇਆ ਬਾਈ, ਹੱਸਦਾ ਹੀ ਆਉਂਦਾ। ਉਹ ਇਹ ਕਹਿੰਦਾ ਹਾਲਾ ਕਿਤੇ ਬਾਅਦ।
ਇਹ ਬਣਦਾ ਜੱਗਾ।
ਉਹ ਪੂਰੀ ਸਾਰਾ ਹੀ ਵਾਹ ਹੋ ਗਿਆ ਤਾਂ ਉਰੇ ਟੋਹਾ ਬੜਾ ਤਾਂ ਹੀ ਰਹਿ ਗਿਆ ਤਾਂ ਤਵੀਆਂ ਹੁਣ ਕਿੱਥੇ ਲਿਆਉਂਦੇ।
ਲੋ ਜੀ ਬਾਈ, ਹੈ ਪੰਗਾ ਜੀ ਬੂਟਿਆਂ ਦਾ। ਪੂਰੀ ਪੂਰੀ ਦੇ ਕਹਾਣੇ ਕਹਿੰਦਾ ਤਵੀਆਂ ਚਾਹੀਦੀਆਂ ਤੀਆਂ।
ਉਹ ਇਹਦੇ ਤੁਸੀਂ ਫਾਲਿਆਂ ਦਾ ਕੰਮ ਗਲਤ ਕਰਿਆ।
ਫਾਲੇ ਤਾਂ ਪੂਰੀ ਬੂਟੇ ਵਾਏ ਆ, ਇਹ ਕਹਿੰਦਾ ਇਹਦੇ ਪਰ ਵੀ ਮਾਰਦੇ ਜੜ।
ਐ ਇਹਦੇ ਨਾਲ ਨਹੀਂ ਵਾਹ ਹੋਣੇ ਤੇ ਹੁਣ ਜੜਾਂ ਤਾਂ ਇਹਦੀਆਂ ਪੱਟ ਹੋ ਗਈਆਂ ਤੇ ਠੀਕ ਆ, ਜੜਾਂ ਝੁਕ ਵੀ ਲਈਆਂ ਦੀਆਂ।
ਹੂੰ ਹੂੰ
ਇਹ ਤਾਂ ਸਿਰਫ ਤੁਹਾਡਾ ਦੂਰ ਤਵੀ ਨਾਲ ਹੋਣਾ, ਤਾਂ ਤੁਹਾਨੂੰ ਖੱਡਾ ਵੀ ਨਹੀਂ ਤਾਂ ਦਿਖਣਾ।
ਇਹ ਤਾਂ ਕਹਿੰਦਾ ਟੋਏ 'ਚ ਭਰਦੇ ਫਾਲਿਆਂ ਦੇ।
ਫਾਲੇ ਟੋਏ ਨਾਲ ਭਾਈ ਨੇ ਫਾਲੇ ਨਾਲ ਭਰਨੇ ਨਹੀਂ ਤੇ
ਉਰੇ ਟੋਆ ਬੜਾ ਦਾ, ਟੋਏ 'ਚ ਟਾਇਰ ਗਿਰੇ, ਲਿਫਟ ਕੰਮ ਛੱਡ ਗਈ। ਫਿਰ ਤੈਨੂੰ ਪਤਾ ਫਿਰ ਕਿੱਥੇ ਸਲਿੱਪ ਕੱਢਦਾ ਹਟਦਾ ਟਰੈਕਟਰ
ਹੂੰ। ਫਾਲੇ ਸਾਲੇ ਹਿੱਲਣ ਨਹੀਂ ਦਿੰਦੇ, ਤਵੀਆਂ ਲ- ਆਪਣਾ ਲੰਘ ਜਾਂਦੀਆਂ, ਇਹ ਨਹੀਂ ਟੁੱਟਦੇ, ਇਹ ਤਾਂ ਜੜ 'ਚ ਫਸ ਜਾਣਾ।
ਤਾਂ। ਹਾਂ, ਇਹ ਜੜ 'ਚ ਫਸ ਗਿਆ, ਨਾਲੇ ਉਹ ਵੀ ਗਿਆਰਾਂ ਪੂਰੀ।
ਹੂੰ
ਠੀਕ ਨੀ? ਹੁਣ ਇਹਦਾ ਪੱਧਰਾ ਜਿਹਾ ਹੋਏ ਗਿਆ, ਮੈਂ ਤਾਂ ਕਹਿੰਦਾ ਸੁਹਾਗਾ ਜਿਹਾ ਮਾਰ ਕੇ ਤਵੀਆਂ ਅੱਗੇ ਬਾਹ ਲਵੇ ਇੱਕ ਵਾਰ। ਹਾਂ
ਹੁਣੇ ਤਵੀਆਂ ਨਾਲ ਬਾਵੇ, ਤਵੀਆਂ ਨਾਲ ਕਰ ਦੇਣਾ ਪੱਧਰਾ ਇਹ।
ਹੂੰ
ਐਨੇ ਤਾਂ ਹਜੇ ਤੇ ਧੰਨੇ ਪਏ ਸੁਹਾਗੇ ਨੇ ਥੋੜੋ ਭੰਨ ਲੈਣੇ। ਆਪਦੇ ਤਾਂ ਆਪਦੇ ਕਿੱਡੇ ਕਿੱਡੇ ਜਿਹਨਾਂ ਪੱਥਰ ਕੱਢੇ ਹੁੰਦੇ ਦਰਿਆ 'ਚ ਤੇ ਆਪਦੇ।
ਕਿਆ ਕਰੀਏ ਹਲੇ, ਜੇਸੀਬੀ ਨੇ ਟੋਏ ਮਾਰੇ ਪਏ ਆ।
ਹਾਂ, ਉਹ ਬੜੇ ਡਲੇ ਆ ਉਹ।
ਪੂਰੀ ਫੋਨ ਨਹੀਂ ਚੱਕਿਆ, ਬੰਟੀ ਨੂੰ ਕਰਿਆ ਫੋਨ ਨੇ।
ਫੋਨ ਟੋਪ ਚ ਗਿਰਿਆ ਹੋਇਆ ਬੈੱਡ ਵਿੱਚ, ਮੈਂ ਪਾਉਂਦਾ ਨਾ ਕੱਖ,
ਅੱਛਾ, ਮੈਂ ਬਾਈ ਇਹਨੂੰ ਕਿਹਾ ਮੈਂ ਕੰਮ ਕਰਦਾ ਹੁਣ,
ਮੈਂ ਕੱਖ ਪਾਉਂਦਾ ਤਾਂ ਉਹ ਪਰਾਂ ਡੰਗਰਾਂ ਕੰਨੀ।
ਉਹ ਇਹ ਕਹਿੰਦਾ ਬਾਹਰ ਹੈ। ਮੈਂ ਕਿਹਾ ਬਾਈ ਬਾਹਰ ਅੱਜ ਟਾਈਮ ਹੈ, ਸ਼ਾਮ ਨੂੰ ਫਿਰ ਬੱਟਾਂ ਕਰਨੀ ਅਸੀਂ, ਟੋਏ ਕੱਢਣੀ ਖਾਲੀ ਵੀ ਦਿਨ ਦਿਨ ਆਪਣਾ ਜੋ ਮਰਜ਼ੀ ਕਰ।
ਹੂੰ ਨਾਲੇ ਲੈ ਸਵੇਰੇ ਲੱਗੇ ਵੇ ਤੇ।
ਸਵੇਰੇ ਪਿੰਡ ਕੱਢਤੀ।
ਅੱਛਾ।
ਉਹ ਡੂੰਗੀ ਗੱਡੀ ਨਾ ਪੂਰੀ ਜ਼ੋਰ ਬਹੁਤ ਲੱਗਦਾ ਯਾਰ।
ਹੂੰ
ਇੱਕ ਤਾਂ ਹੁੰਦੀ ਵੀ ਤਿੰਨ ਜਾਣਿਆਂ ਡੂੰਗੀ ਕੱਢੀ, ਇੱਕ ਫੁੱਟ ਡੂੰਗੀ ਕੱਢੀ ਹੈ।
ਹੂੰ ਉਹ ਤੋਂ ਡੂੰਗੀ ਤਾਂ ਨਿਕਲਣੀ ਨਿਕਲਣੀ ਤੇ ਹੁਣ।
ਹਾਂ, ਉਹਨੂੰ ਫਿਰ ਜ਼ੋਰ ਲੱਗਣਾ ਤਾਂ ਕਰਕੇ ਪੱਧਰਾ ਜਿਹਾ ਹੋ ਗਿਆ। ਲਓ ਭਾਈ ਹੁਣ ਕਰਦੇ ਕੰਮ ਮਨੇ। ਹਾਂ ਪਾਣੀ। ਲਓ ਜੀ ਬਾਈ, ਮੰਡੀ ਚ ਆਏ ਵੇ ਆ, ਇੰਜਣ ਵਾਲੇ ਖੇਤਾਂ ਵਿੱਚ ਅੱਗੇ ਦੇ ਜੀਰੀ ਲੱਗਦੀ ਐ। ਇੱਧਰ ਅੰਕਲ ਅੰਕਲ ਦੱਸ ਕਰਦਾ ਕਿ ਸਾਈਡ ਪਰ ਵਿੱਚ ਨਹੀਂ ਜਾਣਾ।
ਸਤਿ ਸ੍ਰੀ ਅਕਾਲ ਜੀ। ਨਹੀਂ, ਵਿੱਚ ਨਹੀਂ ਜਾਣਾ ਹੈਗਾ
ਹਾਂ, ਕਹਿ ਕੀ ਭਈ ਇਹ ਤਾੜਨੇ ਨਹੀਂ ਹੈਗੇ।
ਐਤਕੀ। ਭਈਆ ਨੂੰ ਕੁਛ ਨਹੀਂ ਕਿਹਾ ਜੀ ਹੈਗਾ। ਪਹਿਲਾਂ ਦੋ ਤਿੰਨ ਸਾਲ ਦੇ ਡੱਕੇ 'ਚ ਡੱਕਾ, ਦੇ ਡੱਕੇ 'ਚ ਡੱਕਾ, ਬਾ ਮਸ਼ੀਨ ਇਹ ਘੁੰਮਦੀ ਦਿਖਦੀ ਤੇ ਦਾਣਾ ਨਹੀਂ ਆਉਂਦਾ ਹੈਗਾ।
ਹਾਂ ਹਾਂ, ਵਰਜੀ ਗੱਲ ਕਿਹਾ
ਐਤਕੀ ਤਾਂ ਲਾਗ ਨਹੀਂ ਕਿ ਭਈਆ ਨੂੰ ਕਹੀਦਾ ਵੀ ਸਮਾਂ ਤੇ ਫਰਕ ਰੱਖੋ। ਆ ਦੇਖੋ, ਲਾਈਨਾਂ ਨਹੀਂ ਲੋਈਆਂ ਹੈਗੀਆਂ, ਆ ਦੇਖੋ।
ਹੂੰ ਉਦਾਂ ਫਿਰ ਵੀ ਬਈ ਨੇ ਲਵਾਈ।
ਹਾਂ, ਕਿਉਂ ਆਪਾਂ ਪਾਉਨੇ ਆ ਘਾਣੇ ਜ਼ਬਰਦਸਤ, ਹੁਣ ਉਦੋਂ ਕੱਲ ਟਰਾਲਾ ਭਰ ਕੇ ਲਿਆਂਦਾ ਮਾਲ ਦਾ, ਜੋ ਪਾ ਦੇਣਾ ਫਿਰ ਫੂਸੇ ਹੋ ਜਾਂਦਾ, ਹਵਾ ਨਹੀਂ ਫਿਰਦੀ।
ਹੂੰ ਹਵਾ ਨਹੀਂ ਫਿਰਦੀ
ਐਤਕੀ ਭਾਈ ਜਦ ਲਾਗ ਨਹੀਂ ਲੱਗਿਆ ਸਮਾਂ ਤੇ ਕਿਹਾ ਵੀ ਬਾਈ ਬਹੁਤੀ ਸੰਘਣੀ ਵੀ ਨਾ ਕਰਿਓ, ਬਹੁਤੀ ਸਿੱਧੀ ਵੀ ਨਾ ਕਰਿਓ, ਬਹੁਤ ਸੋਹਣੀ ਜੀਰੀ ਲਾਈਓ, ਫਿਰ ਵੀ ਨਾ ਫਸ ਜਾਣਾ।
ਬਾਈ। ਓਏ ਦੂਰ ਲਾਓ ਦੂਰ ਅੰਕਲ, ਦੂਰ ਲਾਉਣੀ ਆ।
ਨਾ ਠੀਕ ਆ, ਲਾਉਨੇ ਆ ਜੀ।
ਜੇ ਦੂਰ ਲਾਤੀ ਫਿਰ
ਨਹੀਂ ਨਹੀਂ ਦੂਰ ਫਿਰ ਵੀ ਇਹ ਜਿਹੜਾ ਬੂਝਾ ਹੋ ਜਾਣਾ, ਇੱਥੇ ਕਾਹਦੀ ਦੂਰ ਆ, ਇੱਥੇ ਤਾਂ ਜਾਂ ਘਾਣੇ ਗਿਰਨੇ ਆ, ਧਰਤੀ ਦਾ ਪਤਾ ਨਹੀਂ ਲੱਗਣਾ।
ਹੂੰ ਇੱਕ ਦੋ ਤਿੰਨ ਚਾਰ ਪੰਜ ਛੇ ਬੰਦੇ ਆ।
ਛੇ ਬੰਦੇ ਨੇ।
ਇਹ ਕੱਦੂ ਦਾ ਆਪਾਂ ਨੇ ਕਰੇ ਨੂੰ ਅੱਠ ਨੌ ਦਿਨ ਹੋ ਗਏ।
ਕਿੱਥੇ ਪਰਸੋਂ ਕਰਿਆ?
ਹਾਂ ਆਹਾ ਇਹ ਖਾਸੇ ਦਿਨ ਹੋ ਗਏ ਕੱਦੂ ਕਰੇ ਨੂੰ ਅੰਕਲ।
ਹੋਰ ਕੀ, ਪਰਸੋਂ ਨਹੀਂ ਕਰਕੇ ਗਏ? ਨਹੀਂ ਨਹੀਂ ਨਹੀਂ, ਪਰਸੋਂ ਕਰਿਆ ਜੇ।
ਹਾਂ ਨਾ ਕੋ ਮੂਹਰੇ ਵਾਲੀ ਨੂੰ ਅੱਠ ਨੌ ਦਿਨ ਹੋਏ,
ਮੂਹਰੇ ਵਾਲਾ ਵੀਹ ਤਰੀਕ ਨੂੰ ਲਾਈ ਹੈ ਜੀਰੀ ਉਹਨਾਂ ਨੇ, ਅੱਜ ਤੇਈ ਆ, ਕੱਲ ਕੱਲ ਫਿਰ ਪਨੀਰੀ ਪੱਟੀ ਨੇ।
ਚਾਰ ਦਿਨ ਹੋਏ ਆ। ਕਰਦਾ ਤਾਂ ਅਸੀਂ ਮੈਂ ਕਰਕੇ ਗਿਆ ਯਾਰ।
ਉਹ ਨਹੀਂ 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 ਯਾਰ, ਦੇਖ ਲੈ ਜੇ ਕੱਢ ਕੇ ਦੇਖ ਲੈ ਵੀਹ ਤਰੀਕ ਦੀ ਵੀਡੀਓ।
ਹਾਂ ਮੋਟਰ ਵੀਹ ਤਰੀਕ ਨੂੰ ਛੱਡੀ ਉਰੇ
ਹਾਂ ਵੀਹ ਨੂੰ, ਵੀਹ ਨੂੰ ਨਹੀਂ, ਮੋਟਰ ਤਾਂ ਪਹਿਲਾਂ ਛੱਡੀ ਉਹਨੇ, ਵੀਹ ਨੂੰ ਜੀਰੀ ਲਾ ਕੇ ਗਏ ਭਈਏ।
ਤੇ ਵੀਹ ਨੂੰ ਕੱਦੂ ਦਾ ਫੇਰ ਪਹਿਲਾਂ ਹੀ ਹੋਇਆ।
ਉਹ ਯਾਰ ਵੀਹ ਨੂੰ ਕੱਦੂ ਕਰਿਆ।
ਹਾਂ ਆ ਵੀਹ ਤੇਰੇ ਚਾਰ ਦਿਨ ਚੱਲ, ਅੱਜ ਤੇਈ ਤਰੀਕ ਹੋਈ ਐ,
ਹਾਂ ਵੀਹ ਨੂੰ ਕੱਦੂ, ਅੱਜ ਫਿਰ ਤਿੰਨੇ ਦਿਨ ਹੋਏ ਲਾ ਕੇ ਗਏ ਨੂੰ ਉਹਨਾਂ ਨੂੰ, ਉਹਨਾਂ ਨੇ ਲਾਈਏ ਦੂਜਿਆਂ ਨੇ ਇਹ। ਮੇਰੇ ਨਾਲ ਜੀਰੀ ਲਾਈ ਨੂੰ ਹੁਣ ਕਿਤੇ ਹਫ਼ਤਾ ਹੋ ਗਿਆ ਸਾਲਾ।
ਤਿੰਨ ਦਿਨ ਹੋਏ। ਬਰੇਖਾ ਲੱਗ ਗਿਆ ਬਾਈ ਫਿਰ। ਆ ਮੰਡ ਏਰੀਆ ਸਾਰਾ ਹੀ ਲੱਗ ਗਿਆ ਇੱਧਰ ਨੂੰ ਦੇਖੋ। ਹਾਲੇ ਪਿੰਡ ਆਪਾਂ ਨੂੰ ਵਿਹਲਾ ਦਿਖਦਾ, ਉਰੇ ਬੇਲ ਬੂਲ ਨਹੀਂ ਹੈਗਾ, ਉਰੇ ਤਾਂ ਸਾਰੇ ਹੀ ਲੱਗ ਗਿਆ।
ਆਹ ਏਰੀਆ ਤਾਂ ਇੱਧਰ ਸੀ ਪੂਰਾ ਕਵਰ ਹੋ ਗਿਆ।
ਆਹ ਖੱਡਾ ਖੁੱਡਾ ਤਾਂ ਨਹੀਂ ਆਈਆਂ
ਨਹੀਂ ਐਤਕੀ ਮਹਾਰਾਜ ਨੇ ਕਿਰਪਾ ਰੱਖੀ, ਦੇਵੀ ਮਾਤਾ ਦੀ ਹੋ ਗਈ ਕਿਰਪਾ,
ਜਿਹੜੇ ਖੱਡਾ ਬੰਦ ਕਰੀ ਜਾਂਦੇ ਉਹ ਚੋਈ ਜਾਂਦਾ ਨਹੀਂ।
ਮੁੜ ਕੇ ਨਹੀਂ ਤੁਰੀਆਂ ਹੈਗੀਆਂ ਜਮਾਂ ਹੀ ਐਤਕੀ।
ਹਾਂ ਇਹ ਮੀਂਹ ਪੈ।
ਹਾਂ ਮੇਰੇ ਗਲ ਪਾਇਆ ਵਾ ਸਾਰੇ ਹੀ ਕੰਮ, ਨਾ ਰੋਟੀ ਖਾਧੀ ਸਵੇਰ ਦੀ, ਆਪ ਉੱਠਦਾ ਲੇਜ਼ਰ ਲੈ ਕੇ ਚਲੇ ਜਾਂਦਾ,
ਹਾਂ ਹਾਲੇ ਵੀ ਲੇਜਰ ਵੱਜੀ ਜਾਂਦਾ।
ਸਵੇਰ ਦਾ ਹੀ ਗਿਆ ਹੋਇਆ।
ਬਸ ਜੀ
ਕੱਲ ਸਾਰੀ ਦਿਹਾੜੀ ਮੌਜ ਲਈ, ਪਰ ਪਰਸੋਂ ਭਾਅ ਵਾਲਾ ਉਹਦੇ ਅੱਠ ਦਾ ਖਾਣੀ ਬਾਰਾਂ ਖਾਣੀ ਚੌਦਾਂ ਵਿਗੇ ਥੋਂ ਖੱਲਿਆ ਉਹਦੇ ਨਾਲ, ਉਹਦੇ ਨਾਲ ਸਾਲਾ ਭਲਾਓ।
ਅੱਜ ਵੀ ਪਲਾਓ
ਫਿਰ ਜਾਂਬੀ ਬਾਬੇ ਦੇ ਕਰਾ, ਰਾਤ ਆਇਆ ਦਸ ਗਿਆਰਾਂ ਵਜੇ ਇਹ ਕਰਾਹ ਵਾਲੇ ਦੇ ਜਵਾਬ ਦਿੰਦੇ ਇੱਕ ਨੂੰ ਦਸ ਕਿੱਲਿਆਂ ਦੇ, ਉਹ ਆਪਣੇ ਅੰਗਰੇਜ਼ ਹੋਣਾ ਜੀ ਕੋਈ ਦੁਕਾਨ ਵਾਲਾ, ਦਸ ਕਿੱਲਿਆਂ ਦੀ ਸਾਈ ਕਹਿੰਦਾ ਬਾਈ ਕਰਾ, ਹੁਣ ਕਰਾਈਏ ਮਖਾ ਜੀਰੀ ਲਾ ਟਿੱਕੇ ਤਾਂ ਘੂਰਿਆ।
ਬੱਲੇ ਬੱਲੇ ਕਰਾ। ਹਾਂ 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 ਜੀਰੀ ਲਾ ਕੇ ਬਾਈ ਫਿਰ ਕੰਮ ਵੀ ਇਹ ਵੀ ਜ਼ਰੂਰੀ ਹੈ।
ਹਾਂ ਵੜਦਾ ਹੀ ਨਹੀਂ ਘਰ ਹੈਗਾ। ਫੇਰ ਮੈਂ ਸਿਆਣਾ ਆਦਮੀ, ਮੇਰੇ ਗਲ ਪਾਇਆ ਪਿਆ ਕੰਮ ਸਾਰਾ ਹੀ।
ਲੇਬਰਾਂ ਮਿਲੀ ਜਾਂਦੀਆਂ ਅੰਕਲ, ਔਖਾ ਹੀ ਹੈ।
ਲੇਬਰ ਤਾਂ ਮਿਲਦੀ ਨਾ ਜਣੀ ਹੈ ਤਾਂ ਔਖਾ। ਹੁਣ ਚਲੋ ਆਪਾਂ ਰਾਤ ਗਏ ਤੇ ਦੇਖ ਲਾ ਵੀ ਹਨੇਰੇ ਹੋਏ ਲੱਦ ਕੇ ਲਿਆਂਦੇ ਸਵੇਰੇ।
ਹੂੰ ਲੈ ਕੇ ਆਉਣੇ ਪੈਂਦੇ ਬਾਈ ਤੇ ਛੱਡ ਕੇ ਆਉਣੇ ਪੈਂਦੇ ਆ। ਵਿੱਕੀ ਬਾਈ ਨਾ ਹੀ ਵੀ ਉੱਥੇ ਕੱਦੂ ਕਰਦਾ, ਹਲੇ ਦੋ ਦਿਨ ਨੂੰ ਲੇਬਰ ਆਉਣੀ ਹੈ, ਮਿਲਦੀ ਨਹੀਂ ਹੈਗੀ ਲੇਬਰ।
ਲੇਬਰ ਦੇ ਥੋੜੀ ਸ਼ਾਰਟ ਹੈਗੀ ਲੇਬਰ ਨਹੀਂ ਕੋਈ ਆਧਾਰ ਕਾਰਡ ਜੇ ਬਣਦੇ ਇਹਨਾਂ ਦੇ ਕਹਿੰਦੇ ਉਹ ਨਹੀਂ ਆਏ।
ਹੂੰ ਜਿਹੜੇ ਬਾਈ ਲਾਂਘੇ ਉਹ ਉੱਠੇ ਕਾਠੇ ਦਾ ਕੋਈ ਚੱਕਰ ਆ, ਮੁੜ ਕੇ ਉਹ ਆਏ ਨਹੀਂ ਹੈਗੇ। ਮੈਂ ਕਹਿੰਦਾ ਜਾਨੂੰ ਸੀਜ਼ਨ ਲੰਘ ਜਾਣਾ, ਜਾਨੂੰ ਉਹਨਾਂ ਨੇ ਆਉਣਾ
ਹੁਣ ਤਾਂ ਯਾਰ ਟਾਈਮ ਜਾਂਦਾ ਲੱਗਦਾ, ਹੁਣ ਤਾਂ ਟਾਈਮ ਜਾਂਦਾ ਲੱਗਦਾ।
ਕਿ ਨਹੀਂ। ਹੁਣ ਤਾਂ ਅੱਧੀ ਜੀਰੀ ਲੱਗ ਗਈ,
ਹਾਂਜੀ
ਅੱਧੀ ਕਿਤੇ ਲੱਗ ਗਈ ਅੰਕਲ?
ਅੱਧੀ ਲੱਗ ਗਈ ਜੀ, ਬਸ ਹੋਰ ਰਹਿ ਗਿਆ ਪੰਚਾਇਤ ਵਾਲਾ ਤਿੰਨ ਕਿੱਲੇ।
ਹੂੰ ਨਾ ਉਹ ਵੀ
ਹਾਂ ਉਹ ਵੀ ਨੇੜ ਚ ਆ ਗਿਆ ਕੰਮ, ਚਾਲੀ ਕੁ ਲੱਗ ਗਿਆ ਜੇ, ਏਰੀਆ ਕਾਫੀ ਪਿਆ ਇਹ।
ਚਾਲੀ ਪਰਸੈਂਟ ਤਾਂ ਲੱਗ ਗਈ ਪਿਆ। ਆਪਣੇ ਪਿੰਡ ਕਨੀ ਸਾਰੇ ਹੀ ਪਿਆ ਏ
ਹਾਂ ਪਿੰਡ ਕਨੇ ਵੀ ਕੱਲ ਰੇਹ ਲਿਆ ਤੇ ਟਰਾਲਾ ਲਿਆਂਦਾ ਚਮਕੌਰ ਸਾਹਿਬ ਤੇ ਭਰ ਕੇ ਸਾਰਾ ਸਮਾਨ, ਬਈ ਏਰੀਆ ਹੀ ਪਿਆ ਜੇ ਤਾਂ ਮਨੇ ਵੀਹ ਕੁ ਪਰਸੈਂਟ ਮੈਨੂੰ ਉਮੀਦ ਆ ਵੀ ਵੀਹ ਕੁ ਪਰਸੈਂਟ ਲੱਗਿਆ
ਰਹਿੰਦਾ ਏ ਪਿਆ ਏ। ਹੂੰ ਉਹ ਬਾਈ ਉਹ ਚੱਲੀਏ ਆ ਵਿੱਚ ਕੇ ਛੱਡ ਗਏ ਇਹ ਬਾਲਟੀ ਗੱਬੇ ਛੱਡ ਗਏ ਉੱਥੋਂ ਦੀ।
ਬਸ।
ਬਾਈ ਜਿੰਨੀ ਅੱਜ ਗਰਮੀ ਤੀ ਇੰਨੀ ਗਰਮੀ ਨਹੀਂ ਕਦੇ ਪਈ ਹੈਗੀ।
ਬਹੁਤ ਗਰਮੀ
ਅੱਜ ਤਾਂ ਲਹੂਰੇ ਦਾ ਬਾਈ ਸਾਰਿਆਂ ਦਾ, ਨਾ ਹਵਾ ਚੱਲੀ ਆ। ਲਾਗ ਵਾਲਾ ਬਾਈ ਵੀ ਕਹਿੰਦਾ ਏਦਾਂ, ਕਹਿੰਦਾ ਵਾ ਤਸੱਲੀ ਹੋ ਗਈ।
ਇਹ ਵਾਲਾ।
ਹਾਂ ਵੀ ਬਹੁਤ ਗਰਮੀ ਤੀ, ਕਹਿੰਦਾ ਜਿੰਨੀ ਅੱਜ ਗਰਮੀ ਤੀ ਐ ਹੁੰਦਾ ਵੀ ਗਰਮੀ ਪਈ ਤੇ ਮੀਂਹ ਆ ਜਾਂਦਾ, ਕਿ ਮੈਂ ਕਿਹਾ ਮੀਂਹ ਮੂੰਹ ਤਾਂ ਬਾਈ ਨੇੜੇ ਵੀ ਨਹੀਂ ਹੈਗਾ ਹਲੇ।
ਹਾਂ ਬਈ ਦੇਖੋ ਅਮਨ, ਇਹ ਹੈ ਰੱਬ ਦੇ ਹੱਥ, ਤੁਹਾਡੇ ਨੈਟ ਨੁੱਟ ਜੇ ਵਿੱਚੇ ਰਹਿ ਜਾਣੇ, ਮੰਨ ਲਾ ਤੂੰ।
ਹਾਂ ਪੈ ਜਾਣਾ।
ਹਾਂ, ਪਰਮਾਤਮਾ ਦੇ ਹੱਥ ਇਹਦਾ ਨੈਟ ਨੁੱਟ ਜੇ ਬੋਲਦੇ ਨਹੀਂ ਵੀ ਕਿਆ ਹੋਗਾ ਯਾਰ, ਇੰਨੀ ਗਰਮੀ ਦੇਖਤਾ ਸਹੀ ਤੂੰ, ਮੀਂਹ ਆਊਗਾ।
ਹੂੰ ਬਾਈ ਨੈਟ ਪਰ ਚਾਰ ਦਿਨ ਮੀਂਹ ਨੀ ਦੱਸਿਆ ਪਿਆ, ਅੰਕਲ ਕਹਿੰਦਾ ਆਉਂਗਾ।
ਲੈ ਚਾਰ ਦਿਨ ਕਿੱਥੇ ਡੰਗਰ ਹੌਂਕਦੇ ਆ, ਗਾਇਆਂ ਜੀਭਾਂ ਕੱਢਦੀਆਂ, ਹੁਣ ਫੇਰ ਨੜਾ ਕੇ ਆਇਆ ਜਾ ਕੇ,
ਹੋਰ ਉਹੀ ਤਾਂ ਗੱਲ ਹੈ।
ਬਹੁਤ ਔਖਾ।
ਉਹ ਬਾਈ ਇੱਕ ਭਈਆ ਜਿਹੜਾ ਉਹ ਚਬੱਚੇ ਜਿਹਾ ਗੂਤੀ ਨਹਾਇਆ, ਦਸ ਮਿੰਟ ਲਾਇਆ ਆ।
ਉਹਦਾ ਸਾਰ ਹੋ ਗਿਆ ਤਾਂ ਉਰੇ ਉਰੇ ਮੈਂ ਬੱਚਾ ਕਿ ਪਹਿਲਾਂ ਵੀ ਲੇਟਦਾ ਤਾਂ ਸਵੇਰ ਦਾ, ਜਦੇ ਨਹਾਉਂਦਾ ਹੈ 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 ਜੀਭ ਕੱਢਦਾ, ਸਾਹ ਰੋਕਦਾ, ਗੱਲ ਵੀ ਠੀਕ ਆ ਹੈਗੀ।
ਅੱਛਾ ਅੱਛਾ, ਫਿਰ ਜਰੇ ਨਾ ਆਉਂਦਾ ਯਾਰ ਬਾਈ। ਹੈ ਅੱਜ ਬਹੁਤ ਗਰਮੀ ਤੇ ਅੰਕਲ ਹੈ।
ਉਹਨਾਂ ਨੇ ਦੱਬਿਆ ਛਾਤੀ ਛੁੱਤੀ ਜੀ ਦੱਬੀ, ਦੋ ਵਾਰ ਨੜਾ ਲਿਆ, ਤੀਹ ਵਾਰ ਨਹਾ ਕੇ ਆਇਆ ਹੁਣ ਇਹ।
ਬੱਲੇ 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 ਬੱਲੇ।
ਕੱਪੜੇ ਦੇ ਲਾ ਖੋਲੇ ਵੀ ਹੈ, ਬੱਚਾ ਨਾ ਛੋਟਾ ਹੈ
ਹੂੰ ਬਾਈ ਇਹ ਕੰਮ ਬਹੁਤ ਹਿੰਮਤ ਵਾਲਾ ਹੈ।
ਅਜੇ, ਮੈਂ ਕਹਿੰਦਾ ਵੀ ਤੇਰਾਂ ਚੌਦਾਂ ਸਾਲ ਦਾ ਹੀ ਹੋਣਾ।
ਬਾਈ ਇੰਨਾ ਕੀ ਹੋਣਾ ਬਾਈ, ਇਹਨਾਂ ਦੀ ਉਮਰ ਵੀ ਨਹੀਂ ਪਤਾ ਲੱਗਦੀ।
ਹਾਂ, ਸਵੇਰ ਦਾ ਹੀ ਵੜਿਆ ਵਾ ਪਾਣੀ ਚ। ਯਾਰ ਇੱਕ ਅੱਜ ਹੋਰ ਪਾਣੀ ਤੱਤਾ ਤਾਂ ਸਾਰਾ ਹੀ,
ਨਵਾਂ ਪਾਣੀ ਪਿਆ ਨਹੀਂ।
ਨਵਾਂ ਪਾਣੀ ਪੈਣ, ਬਿਜਲੀ ਬਾਰਾਂ ਵਜੇ ਆਉਣੀ ਤੀ, ਕਹਿੰਦੇ ਵੀ ਉੱਥੇ ਕੋਈ ਖੰਭਾ ਖੁੰਭਾ ਟੁੱਟ ਗਿਆ।
ਹੂੰ ਹਾਂ ਪਿੰਡ ਹੋ ਗਈ
ਨਹੀਂ ਉੱਥੇ ਉਹ ਤੋੜਤਾ ਕੋਈ ਕਿਸੇ ਟਿੱਪਰ ਨੇ ਰੋਪੜੇ ਗ੍ਰਿਡ 'ਚ।
ਪਿੰਡ। ਅੱਛਾ ਰੋਪੜ ਨਾ ਪਿੰਡ ਵੀ ਤਾਰ ਟੁੱਟ ਗਈ ਤੀ, ਉੱਥੇ ਵੀ ਨਹੀਂ ਆਈ ਹੈਗੀ।
ਅੱਛਾ ਜੀ, ਬਾ ਫਿਰ ਤਾਂ ਕਰਕੇ ਹੁਣ ਆਈ ਹੈ ਬਿਜਲੀ।
ਆਈ ਤੇ ਉਹ ਜੁੜੀ ਗਿਆ ਅੰਕਲ। ਲਓ ਜੀ ਬਾਈ ਰਾਤ ਦੇ ਸਾਢੇ ਅੱਠ ਹੋ ਗਏ, ਲੇਬਰ ਲਾਉਣ ਲੱਗੀ ਵੀ ਇੱਧਰ ਟਰੈਕਟਰ ਦੀਆਂ ਲਾਈਟਾਂ ਵਾਲ ਕੇ ਖੜਾਈਆਂ ਪਈਆਂ। ਹਾਂ ਅੰਕਲ।
ਸਤਿ ਸ੍ਰੀ ਅਕਾਲ ਜੀ। ਹੁਣ ਕਿਆ ਕਰੀਏ ਜੀ, ਸਵੇਰ ਨੂੰ ਫੇਰ ਦਿਹਾੜੀ ਫੁੱਟਣੀ ਦੀ ਫਾਂਟ ਰਹੀ ਗਈ ਤੀ ਇੱਕ, ਫੇਰ ਉਹਦੇ ਕਰਕੇ ਹੁਣ
ਹਾਂ ਆਹ ਦੇਖ ਲਓ ਬਾਈ ਰਾਤ ਦਾ ਵਿਊ ਆ। ਅੰਕਲ ਤਾਰੇ ਨਹੀਂ ਹੈਗੇ, ਮੀਂਹ ਆ ਸਕਦਾ ਭਾਈ।
ਮੀਂਹ ਆ ਸਕਦਾ ਜੀ, ਰੱਬ ਦੇ ਰੰਗ ਆ, ਉਹਦੇ ਘਰ ਦਾ ਕਿਆ ਪਤਾ, ਸਾਰੀ ਦੁਨੀਆ ਹੀ ਕਹਿੰਦੀ ਵੀ ਮੀਂਹ ਪਾਊਗਾ, ਤੂੰ ਕਹੀ ਜਾਂਦਾ।
ਅੰਕਲ ਲੇਬਰ ਨੂੰ ਇੰਨਾ ਔਖਾ ਵੀ ਰਾਤ ਨੂੰ ਵੀ ਲਾਉਣੀ ਪੈਣੀ ਹੈ।
ਰਾਤ ਦੋ ਵਜੇ ਦੇ ਲੱਗੇ ਵੇ ਬੰਦੇ ਇਹ, ਦੇਖ ਜੌਂਡੀਅਰ ਦੀਆਂ ਲਾਈਟਾਂ ਬਲਦੀਆਂ ਤੀਆਂ, ਇੱਕ ਕਿਹੜਾ ਟਰੈਕਟਰ ਦਾ, ਦੂਆ ਸਵਰਾਜ ਟਰੈਕਟਰ ਦੀਆਂ ਲਾਈਟਾਂ ਹੈਡਲਾਈਟਾਂ ਬਾਲੀਆਂ ਹੋਈਆਂ ਤੇ ਦੇਖ ਲੈ ਵੀ ਤਿੰਨ ਕਿੱਲਿਆਂ ਚੋਂ ਚਾਨਣਾ ਕਰਿਆ ਹੋਇਆ ਭਈਏ ਦੋ ਵਜੇ ਦੇ ਲੱਗੇ ਵੇ ਸੀ, ਚੌਦਾਂ ਬੰਦੇ ਲੱਗੇ ਹੋਏ।
ਬੱਲੇ ਬੱਲੇ ਬੱਲੇ। ਇਹ ਟਰੈਕਟਰ ਲਾਈਟਾਂ ਕਿਲੇ ਲਾਉਣ ਲੱਗੇ ਵੇ? ਉਹ ਬਾਈ ਲਾਗ ਫਾਂਟ ਜੀ ਰਹਿ ਗਈ ਤੀ, ਬੰਦੇ ਨੇ ਕੰਮ ਖਿੱਚਿਆ ਪਿਆ ਵਿਚਾਰੇ। ਕਹਿੰਦੇ ਦਿਖਦਾ ਸਾਨੂੰ, ਅਸੀਂ ਕਿ ਕਹਿੰਦੇ ਲਾ ਕੇ ਜਾਣਾ ਵੀ ਕੱਲ ਨੂੰ ਹੋਰ ਕੰਮ ਹੈ ਐਡਵਾਂਸ।
ਉਹ ਉਰੇ ਨੂੰ ਨਿਕਲ ਜਿਓ, ਉਧਰ ਤੇ ਲਾ ਦੋ
ਠੀਕ ਆ ਠੀਕ ਆ, ਜਿੱਕਣਾ ਲਾਉਣਾ ਲਾ ਲਓ ਆਪਣਾ।
ਬਾ, ਲਾ ਦੋ ਲਾ ਦੋ ਫਿਰ, ਪਨੀਰੀ ਬਹੁਤ ਆ, ਗੱਡ ਕੇ ਲਾਇਓ।
ਆ ਤੁਸੀਂ ਦੇਖ ਲਓ ਬਾਈ ਰਾਤ ਦਾ ਟਾਈਮ ਹੈ ਵੀ।
ਹਾਂ ਹਾਂ, ਪਨੀਰੀ ਹੋ ਲੈ ਜਿਓ।
ਆ ਦੇਖੋ ਬਾਈ ਉਦਾਂ ਘੱਟ ਲੱਗਦੀ ਹੈ, ਹੁਣ ਰਾਤ ਨੂੰ ਜ਼ਿਆਦਾ ਲੱਗਦੀ ਹੈ।
ਇਹ ਤਾਂ ਜ਼ਿਆਦਾ ਸੰਘਣੀ ਹੋ ਗਈ ਫੇਰ।
ਆ ਦੇਖੋ ਬਾਈ ਐਂ ਲੱਗਦੀ ਕਿ ਮੱਕੀ ਬੀਜੀ ਹੁੰਦੀ ਹੈ। ਫਰਕ ਹੈ ਨਾ ਅੰਕਲ?
ਫਰਕ ਬਹੁਤ ਆ ਜੀ, ਰੱਬ ਦਿਨ ਦਿਨ ਪੱਜ ਫੂ ਜਿਹੜਾ ਡੱਕਾ ਲੱਗ ਗਿਆ ਬਾਈ ਧਰਤੀ ਨੂੰ ਲਾਤਾ।
ਅੱਜ
ਅੱਜ ਤਾਂ ਜਿਹੜਾ ਵੀ ਡੱਕਾ ਲੱਗ ਗਿਆ ਐ ਲੱਗਦਾ ਤਾਂ ਭਈਆ ਨੂੰ ਮੈਂ ਕਹਿੰਦਾ ਭਈਆ ਜੀ ਦੀ ਲਾਈਓ ਨਹੀਂ ਹੈਗੀ।
ਵੀ ਇੱਕ ਵਾਰ ਐਂ ਲਾ ਕੇ ਖੜਾ ਹੋਊਗਾ ਹੋਰੇ,
ਜਮਾਂ ਹੀ ਹੁਣ ਪਾਣੀ ਪਿਆ, ਰਾਤ ਹੋਈ ਆ, ਪਾਣੀ ਪੈਂਦਾ, ਠੰਡੀ ਮੋਟਰ ਚੱਲਦੀ ਆ, ਜੀਰੀ ਸਾਲੀ ਐ ਹੋ ਗਈ ਦੇਖ ਲਓ।
ਦਿਨ ਚ ਤਾਂ ਫੂਕ ਹੋ ਗਈ।
ਦਿਨ ਚ ਤਾਂ ਬਾਈ ਪਤਾ ਨਹੀਂ ਲੱਗਦਾ ਵੀ ਜੀਰੀ ਲਾ ਵੀ ਦਿੱਤੀ।
ਹੂੰ ਬਾਈ ਲਾਈਟਰ ਦੀਆਂ ਇੱਕ ਹੇਠਾਂ ਬਾਰ ਲਾਈਟ, ਇੱਕ ਮੂਹਰੇ ਬੰਪਰ ਬਾਰ ਲਾਈਟ, ਦੋ ਹੈੱਡ ਲਾਈਟਾਂ ਵਾਲੀਆਂ ਪਈਆਂ ਏ। ਇਹਨਾਂ ਨੂੰ ਕਹਾ ਛੇਤੀ ਲਾ ਦਿਓ, ਬੈਟਰੀ ਵੀ ਡਾਊਨ ਨਾ ਹੋ ਜਾਵੇ ਕਿਤੇ, ਕਿਉਂਕਿ ਆ ਪੀਲੀਆਂ ਲਾਈਟਾਂ ਜਰਾ ਖਿੱਚਦੀ ਬਿਜਲੀ।
ਉਹ ਜਿਹੜੀਆਂ ਪਹਿਲੀਆਂ ਉਹ ਉਹ ਬੰਦ ਨਹੀਂ ਹੁੰਦੀਆਂ ਹੈਗੀਆਂ?
ਹਾਂ, ਪਚਾਨਣਾ ਘਟ ਜਾਣਾ, ਉਹੀ ਲੰਬੀ ਮਾਰ ਮਾਰਦੀ ਆ।
ਅੱਛਾ, ਚਲ ਕੋਈ ਨਹੀਂ, ਪਰ ਬਹੁਤਾ ਕੰਮ ਨਹੀਂ ਹੈਗਾ ਇਹਨਾਂ ਨੂੰ ਕਰ ਦੇਣਾ।
ਹੂੰ, ਚੱਲ ਦੇਖਦੇ ਕਿਆ ਬਣਦਾ। ਦੇਖੋ ਬਾਈ ਨਾਈਟ ਵਿਊ, ਕਿਆ ਕਰੇ ਵੀ ਮਜਬੂਰੀ ਦੇ ਮਾਰੇ ਪਿਆ।
ਟਾਈਮ ਬਹੁਤ ਹੋ ਗਿਆ।
ਉਹ ਸਾਹਮਣੇ ਬਾਈ ਰੋਪੜ ਆਈਟੀਆਈ ਪੈਂਦੀ, ਦੇਖੋ ਉੱਥੇ ਦੇ ਲਾਈਟਾਂ ਕਿੰਨਾ ਚਾਨਣਾ ਕਿਹੜੇ ਹਿਸਾਬ ਨਾਲ।
ਰੋਪੜ ਚੱਲ। ਉਹ ਦੇਖਾਂ ਲੈ।
ਹੂੰ, ਆਈਟੀਆਈ 'ਚ ਲਾਈਟਾਂ ਦਾ ਚਾਨਣਾ ਦੇਖੋ ਬਾਈ ਸਾਹਮਣੇ। ਬਾਕੀ ਬਿੰਡੇ ਬੋਲਦੇ ਬਾਈ, ਇਹੋ ਜਿਹੇ 'ਚ ਹੈ ਵੀ ਰਿਸਕ ਹੈ। ਸੱਪ ਸਪੋਲੀਆ ਕੁਛ ਨਹੀਂ ਦੇਖਣਾ ਬਈਆਂ ਨੂੰ, ਰੱਬ ਆਸਰੇ ਹੀ ਹੈ।
ਨਹੀਂ ਜੀ, ਕੁਛ ਨਹੀਂ ਦਿਖਦਾ।
ਆ ਬਾਲਟੀ ਆਪਣੀ ਹੈ,
ਪਾਰਟੀ ਆਪਣੀ। Jatt ਆ ਯਾਰ, ਜੱਟਾਂ ਦਾ ਰਬਈਆਂ ਦਾ ਤਾਂ ਰੱਬੇ ਰਾਖਾ ਹੈ।
ਇਹ ਤਾਂ ਹੈ ਜੀ, ਰਾਤ ਦਾ ਰਿਸਕ ਰਿਸਕ ਹੈ।
ਹਾਂ ਜੀ, ਹਾਂ। ਹੁਣ ਰਾਤਾਂ ਨੂੰ ਆਪਾਂ ਰੇਹ ਵੀ ਪਾਉਣਾ, ਇਹ ਚ ਦਵਾਈ ਵੀ ਪਾਉਨੇ ਆ, ਕਿਆ ਪਤਾ ਜਾਨਵਰ ਠੰਡੀ ਜਗ੍ਹਾ ਬੈਠਾ ਹੋਵੇ।
ਹੂੰ ਹੂੰ
ਬਾ ਰੱਬ ਦੇ ਹੱਥ ਹੈ ਜੀ।
ਕਿਉਂਕਿ ਬਾਈ ਕਈ ਵਾਰ ਤਾਂ ਲਾਈਟ ਇਹੋ ਜਿਹੇ ਟਾਈਮ ਆਉਂਦੀ ਹੈ ਵੀ ਉਧਰ ਪਾਣੀ ਵੀ ਪੂਰਾ ਪੂਰਾ ਭਰਨਾ ਹੁੰਦਾ, ਰਾਤ ਨੂੰ ਗੇੜੇ ਵੀ ਮਾਰਨੇ ਪੈਂਦੇ ਵੀ ਕਿਤੇ ਭੱਜ ਨਾ ਜਾਵੇ, ਨਿਗਾਹ ਰੱਖਣੀ ਪੈਂਦੀ ਹੈ ਕਿਉਂਕਿ
ਗੇੜੇ ਮਾਰਨੇ ਪਏ, ਭੱਜ ਨਾ ਜਾਵੇ। ਹਾਂ, ਸਾਰੇ ਪੂਰਾ ਕਰਨਾ। ਪਰ ਚਲੋ ਐਤਕੀ ਤਾਂ ਵਿਚਾਰੇ ਭਗਵੰਤ ਮਾਨ ਦੀ ਬਹੁਤ ਮੌਜ ਆ, ਲਾਈਟ ਸੋਹਣੀ ਆਉਂਦੀ ਆ, ਲਾਈਟ ਸੋਹਣੀ ਆ।
ਸੋਹਣੀ ਆਉਂਦੀ ਵਿੱਚ ਇਹਨੂੰ ਬਾਈ ਜਦੋਂ ਮੌਸਮ ਠੰਡਾ ਹੋਇਆ ਤਾਂ ਦਿਨ ਰਾਤ ਹੋ ਗਈ ਤੀ, ਉਹ ਵੀ ਚਾਹੁੰਦਾ ਵੀ ਮੀਂਹ ਪਵੇ ਵੀ ਸਾਰਿਆਂ ਦਾ ਕੰਮ ਬਣ ਜਾਵੇ।
ਦਿਨ ਰਾਤ ਹੋ ਗਈ ਤੀ। ਹਾਂਜੀ,
ਬਾਕੀ ਦੇਖਦੇ ਭਾਈ ਚੱਲਦਾ ਕੰਮ ਅੱਠੋ ਅੱਠ। ਆਹ ਦੇਖੋ ਲਾਈਟਾਂ ਬਲਦੀਆਂ, ਦੋ ਆਹ ਬਲਦੀਆਂ, ਕਾ ਇੱਕ ਇੱਧਰ ਹੇਠਾਂ ਲੱਗੀ ਵੀ ਹੈ, ਹੇਠਾਂ ਵਾਲੀ ਦੀ ਮਾਰ ਜ਼ਿਆਦਾ ਏ।
ਹੇਠਾਂ ਵਾਲੀ ਦੀ ਮਾਰ ਬਹੁਤ ਕਸੂਤੀ ਆ,
ਉਹ ਦੇਖੋ
ਹੇਠਾਂ ਵਾਲੀ ਦੀ ਤਾਂ ਨਾ ਬਹੁਤ ਜ਼ਿਆਦਾ।
ਕੰਮ।